ਦੀਆਂ ਨਾਲ ਦੇ ਬਹੁਤ ਚਰਚਿਤ ਦਿਲਰੋਸ ਕਤਲ ਕੇਸ ਮਾਮਲੇ ਦੇ ਵਿੱਚ ਮੁਰਤੋ ਕੋਰਟ ਵਿੱਚ ਸੁਣਵਾਈ ਹੋਈ ਜਿੱਤੇ ਮਾਨਯੋਗ ਅਦਾਲਤ ਨੇ 18 ਤਰੀਕ ਨੂੰ ਫੈਸਲੇ ਦੀ ਗੱਲ ਆਖੀ ਹੈ ਹਾਲਾਂਕਿ ਇਸ ਬਾਬਤ ਵਕੀਲ ਪਰਵਕਾਰ ਸਿੰਘ ਕੁਮਨ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਰਗੂਮੈਂਟ ਹੋਈ ਹੈ ਪਰ ਇਸੇ ਵਿਚਾਰੇ ਮਾਨਯੋਗ ਅਦਾਲਤ ਨੇ 18 ਤਰੀਕ ਨੂੰ 10 ਵਜੇ ਦਾ ਸਮਾਂ ਰੱਖਿਆ ਹੈ ਜਿਹੜੀ ਐਪ ਪੈਗੀ ਹੈ ਫੈਸਲਾ ਕੁਝ ਦਿਨ ਹੋਰ ਲੱਗੇਗਾ ਮੈਂ ਤਾਂ ਹੁਣ ਇੱਕ ਆਸਤੇ ਹੀ ਆ ਜੀ ਹੁਣ ਬਸ ਜੋ ਵੀ ਜੱਦਸਾਬ ਕਰਨੀ ਹੈ ਵਧੀਆ ਕਰਨੀ ਹੈ ਜੀ ਕਮੈਂਟਸ ਆਬ ਤੇ ਮੈਨੂੰ ਪੂਰੀ ਉਮੀਦ ਹੈ ਜੀ ਮੈਂ ਫਿਰ ਤੁਹਾਡੇ ਵੀਡੀਓ ਲਈ ਬੇਨਤੀ ਕਰਦਾ ਜੀ ਲਈ ਅਰਦਾਸ ਕਰੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ ਮੈਂ ਸਾਰਿਆਂ ਦੇ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਇਹ ਤੇ ਸਾਰੇ ਅਰਦਾਸ ਕਰੋ ਇਹ ਫਾਂਸੀ ਦੀ ਸਜ਼ਾ ਹੋਵੇ ਲੈ ਜਿਵੇਂ ਇੱਕ ਦਿਲਰੋਜ ਛੋਟੀ ਬੱਚੀ ਨਾਲ ਕੀਤਾ ਮੇਰੇ ਨਾਲ ਨਹੀਂ ਹੁਣ ਮੇਰੀ ਦਿਲੋਜ ਨਹੀਂ ਪੂਰੇ ਵਰਲਡ ਦੀ ਦਿਲਰੋਜ ਹੈ ਜੀ ਤੇ ਸਾਰੇ ਅਰਦਾਸ ਕਰੋ ਜੀ ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇ ਲਗਾਤਾਰ ਤੁਸ ਪਰਿਵਾਰ ਇੰਤਜ਼ਾਰ ਕਰ ਰਹੇ ਕਿ ਅੱਜ ਫੈਸਲਾ ਜੀ ਅੱਜ ਫੈਸਲਾ ਜੀ ਫਿਰ 18 ਤਰੀਕ ਤੱਕ ਇਹ ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ ਹਾਂਜੀ ਪੂਰੇ ਉਮੀਦ ਹੈ ਜੀ ਆਪਾਂ ਜੱਜ ਸਾਹਿਬ ਤੇ ਵੀ ਰੱਬ ਤੇ ਵੀ ਜੀ ਕੁਮਨ ਸਾਹਿਬ ਵੀ ਸਾਰੇ ਬਹੁਤ ਵਧੀਆ ਕਰ ਰਹੇ ਜੀ ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ ਮੈਂ ਤੁਹਾਡੀ ਮੀਡੀਆ ਰਹੀਂ ਸਾਰਿਆਂ ਨੂੰ ਕਹਿ ਰਿਹਾ ਜੀ ਅਰਦਾਸ ਕਰਿਓ ਜੀ ਪਰਸੋਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਦੀ ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਹੀ ਹੈ ਕਿ ਦਰਬਾਰੋਜ਼ ਇਨਸਾਫ਼ ਨਜ਼ਦੀ ਅੱਜ ਇਹ ਫੈਸਲਾ ਪੂਰਾ ਹੋ ਜੂਵੇ ਜੀ ਆਊਗਾ ਜੀ ਫੈਸਲਾ ਪਰਸੋਂ ਦੀ ਵੇਟ ਕਰਦੇ ਆ ਜੀ ਹੁਣ ਜੀ ਥੈਂਕ ਯੂ ਸੋ ਅੱਜ ਫੈਸਲਾ ਇੰਤਜ਼ਾਰ ਸੀ ਕਿ ਅੱਜ ਆਰਡਰ ਆ ਦੇਣਗੇ ਕੁਝ ਕੀ ਹੈਗਾ ਹੁਣ ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੇ ਹੀ ਕਾਫੀ ਦਿਨ ਤੋਂ ਚੱਲ ਰਹੀ ਸੀ ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਮੰਡੇ ਜਿਹੜਾ ਹੈਗਾ ਸੌਰੀ 18 ਤਰੀਕ ਨੂੰ ਸਵੇਰੇ 10 ਵਜੇ ਦਾ ਰੱਖਿਆ ਟਾਈਮ ਹਾਂ ਵੀਰਵਾਰ ਨੂੰ ਹਾਂਜੀ ਸਵੇਰ 10 ਵਜੇ ਜਿਹੜਾ ਆਰਡਰ ਸੁਣਾਇ ਦਿੱਤਾ ਜਾਊਗਾ ਔਰ ਹੋਪਫੁਲੀ ਵਿਲ ਗੈਟ ਅ ਵੈਰੀ ਪੋਜ਼ਿਟਿਵ ਆਰਡਰ ਆਰਗੂਮੈਂਟ ਕੀ ਸਰ ਹੋਏ ਸੀਗੇ ਆਰਗੂਮੈਂਟ ਸੈਂਟੈਂਸ ਤੇ ਹੋਈ ਜਿਹੜੀ ਕੱਲ ਸ਼ੁਰੂ ਹੋਈ ਸੀਗੀ ਉਹੀ ਅੱਜ ਕੰਪਲੀਟ ਹੋਈ ਹੈਗੀ ਆ ਜਿਹਦੇ ਚ ਕੀ ਅਸੀਂ ਕਿਹਾ ਕਿ ਬੜਾ ਬਾਰਬਰੀਕ ਇਨਸੀਡੈਂਟ ਹੋਇਆ ਹੋਇਆ ਜਿੰਨੇ ਕੀ ਸੋਸਾਇਟੀ ਦੀ ਕੌਨਸ਼ੀਅਸ ਹਲਾਤੀ ਹੈਗੀ ਹੈ ਔਰ ਰੇਅਰਸਟ ਆਫ ਦਾ ਰੇਅਰ ਕੇਸ ਹੈਗਾ ਠੀਕ ਹੈ ਔਰ ਰੇਅਰਸਟ ਆਫ ਦਾ ਰੇਅਰ ਕੇਸ ਕਰਕੇ ਇਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਰੈਡੀ ਉਹਦੇ ਵਿੱਚ ਰੈਜਿਸਟਰਡ ਰੇਅਰ ਕੇਸ ਦੇ ਵਿੱਚ ਲੈ ਕੇ ਆਂਦਾ ਹੈ ਤਾਂ ਵੀ ਆ ਰਿਕੁਐਸਟਡ ਦਾ ਕੋਰਟ ਕਿ ਇਹਦੇ ਡੈਥ ਸੈਂਟੈਂਸ ਜੜੀ ਹੈਗੀ ਦਿੱਤੀ ਜਾਵੇ ਠੀਕ ਹੈ ਸਰ ਉਹ ਨੂੰ ਸਾਹਮਣੇ ਦੇ ਇੱਕ ਪ੍ਰਦਰਸ਼ਨ ਨਹੀਂ ਹੁੰਦੀ ਉਹ ਆ ਜਾਓ ਮੈਨੂੰ ਮੰਗ ਕਰ ਲਿਆ ਜੱਜ ਫਾਂਸੀ ਫਾਂਸੀ ਜਾਣੇ ਫਾਂਸੀ ਮਾਈਕ ਥਲੇ ਕਾ ਲੋ ਯਾਰ ਲੱਗਦਾ ਜੀ 18 ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਰਹਾਂਗਾ ਦੁਆਰਾ ਕੀ ਸੰਸਾਰ ਇਨਸਾਫ ਪੂਰਾ ਹੋ ਜਾਏਗਾ ਉਹ ਮਾਈਕ ਥਲੇ ਕਰ ਦੋ ਮੈਂ ਕੇਸ ਪੂਰਾ ਹੋ ਜਾਏਗਾ ਆਸ ਰੱਖ ਸਕਦੇ ਆ ਕਿ ਸਭ ਉਹਨਾਂ ਦੇ ਹੱਥ ਵਿੱਚ ਹੈ ਕੁਝ ਨਹੀਂ ਪਤਾ ਕੀ ਹੋਣਾ ਵਾ ਆਸ ਆ ਬਸ ਇੱਕ ਰੋਲ ਪਰਿਵਾਰ ਆ ਰਿਹਾ ਇੰਤਜ਼ਾਰ ਕਰ ਰਿਹਾ ਕਿ ਅੱਜ ਫਰੈਂਸ ਆ ਜਲਦੀ ਦੋਜ ਨੂੰ ਇਨਸਾਫ ਮਿਲੇਗਾ ਬਿਲਕੁਲ ਬਿਲਕੁਲ ਸਵੇਰ ਦਾ ਕੁਝ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਹੈ 5 7 ਵਜੇ ਜਾਂਦੇ ਆ ਕੋਸ਼ਕਾਨ ਨੂੰ ਦਿਲ ਨਹੀਂ ਕਰਦਾ ਪੂਰਾ ਇੱਕ ਹਫਤਾ ਹੋ ਗਿਆ ਬਿਨਾ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ ਤੇ ਮਾਦੂਮਾਂ ਦੇ ਹੱਥ ਵਿੱਚ ਉਹਨਾਂ ਦੇ ਹੱਥ ਵਿੱਚ ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਨਾ ਟਾਈਮ ਉਹਨੇ 1 ਮਿੰਟ ਲਾਇਆ ਉਹਨੂੰ ਮਾਰਨ ਵਾਸਤੇ ਤੇ ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ ਦਿਲੋਜ਼ ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਇੰਨਾ ਵੱਡਾ ਕ੍ਰਾਈਮ ਕੀਤਾ ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ